ਉਹਦੇ ਕਹਿਣ ਤੇ ਗੁੜ ਵੇਚਣ ਵਾਲਾ ਜੀ ਤੁਸੀਂ ਜੋਤ
ਘਰੇ ਉਹਦੇ ਉਹ ਸੰਗ ਲੈ ਕੇ ਜਾਂਦਾ ਸੀਗਾ, ਉਹ ਆਇਆ ਜਿੱਦਾਂ
ਆਪ ਉਹ ਗੁੜ ਵੇਚਣ ਡਿਆ ਸਾਈਕਲ ਤੇ।
ਏਦਾਂ ਉਹਨੇ ਕਿਹਾ ਤੇ
ਉਹ ਭੋਲਿਓ, ਥੋੜ੍ਹੇ ਮੱਤ ਨੂੰ ਹਿਲਾਇਆ ਕਰੋ ਭੋਲਿਓ। ਹਾਂ, ਚਿਰਾਗ ਬੰਦ ਕਰੋ, ਠੰਡੇ ਕਰੋ, ਕੱਚੀ ਲੱਸੀ ਦਾ ਛਿੱਟਾ ਦਿਓ ਘਰ।
ਅੱਛਾ ਜੀ।
ਚਿਰਾਗ ਬੰਦ ਕਰ ਦਿਓ।
ਠੀਕ ਹੈ।
ਆਪਣਾ ਸਿਮਰਨ ਭਜਨ ਪਾਠ ਤੇ ਤਵੱਜੋ ਦਿਓ। ਹੁਣ ਗੁੜ ਵੇਚਣ ਵਾਲਾ ਆਇਆ ਤੁਹਾਡੇ ਘਰ ਸਾਈਕਲ ਦੇ ਉੱਤੇ ਤੇ ਉਹਨੇ ਕਹਿ ਤਾ ਦੀਵਾ ਲਾਇਆ ਕਰੋ, ਤੁਸੀਂ ਦੀਵਾ ਲਾਉਣ ਲੱਗ ਪਏ, ਜੋਤ ਲਾਉਣ ਲੱਗ ਪਏ ਬਾਬੇ ਬਾਲਕ ਨਾਥ। ਭਾਵੇਂ ਪਹਿਲੇ ਲੱਗਦੀ ਸੀ।
ਤਾਏ ਚਾਚੇ ਅਸੀਂ ਇਕੱਠੇ ਹੀ ਰਹਿੰਦੇ ਸੀਗੇ, ਉੱਧਰਲੇ ਘਰ ਕਰਦੇ ਹੁੰਦੇ ਸੀ। ਹਾਂ। ਲੇਕਿਨ ਸਾਡੇ ਪਹਿਲਾਂ ਜਿੱਦਾਂ
ਜਦੋਂ ਇੱਕ ਵਾਰੀ ਸ਼ੀਸ਼ਾ ਟੁੱਟ ਜਾਵੇ, ਫਿਰ ਟੁੱਟ ਜਾਂਦਾ।
ਭਗਤ ਬੰਦਾ।
ਫਿਰ ਉੱਥੋਂ ਉਹ ਸੰਗਲੀ ਅੰਗਲੀ ਨਾਲ ਲੈ ਕੇ ਤੁਰਨੀ ਸੀ, ਹੁਣ ਉਹ ਟੁੱਟ ਗਈ ਤਾਂ ਹੁਣ ਨਹੀਂ ਜੁੜਨੀ।
ਹਾਂ, ਉਹ ਪਹਿਲਾਂ ਕਰਦਾ ਹੁੰਦਾ ਸੀ ਸਾਰਾ ਕੁਝ।
ਜਦੋਂ ਸ਼ੀਸ਼ਾ ਟੁੱਟ ਗਿਆ, ਧਾਗਾ ਟੁੱਟ ਗਿਆ, ਟੁੱਟ ਗਿਆ ਤਾਂ ਟੁੱਟ ਗਿਆ। ਹੁਣ ਦੁਬਾਰਾ ਬੁਲਾਓਗੇ, ਉਹਨੇ ਨਹੀਂ ਆਉਣਾ। ਇਹ ਫਕੀਰੀ ਧੁਰਾਂ ਦੀਆਂ ਫਕੀਰੀਆਂ ਹੁੰਦੀਆਂ। ਇਹ ਥੋੜ੍ਹੀ ਵੀ ਉਹ ਸੀਗਾ ਤੇ ਮੈਂ ਵੀ ਕਰਨ ਲੱਗ ਪਿਆ ਤੇ ਮੈਂ ਵੀ ਫਕੀਰ ਹੋ ਜਾਊਂਗਾ, ਤੂੰ ਕਰਨ ਲੱਗ ਪਿਆ ਤੂੰ ਹੋ ਜਾ। ਨਹੀਂ, ਨਹੀਂ, ਇਹ ਫਕੀਰੀ ਬੇਟਾ ਧੁਰ ਦੀ ਫਕੀਰੀ ਹੁੰਦੀ, ਜਿਹਨੇ ਉਹ ਮਲੰਗੀ ਦੇਖਣੀ ਆ। ਅਗਰ ਭਾਗਾਂ ਦੀ ਮਲੰਗੀ ਹੈਗੀ ਆ, ਮਲੰਗ ਬਣਨਾ ਉਹਨੇ, ਤਾਂ ਉਹਨੂੰ ਕੋਈ ਨਹੀਂ ਰੋਕ ਸਕਦਾ। ਤੁਸੀਂ ਉਹ ਚੀਜ਼ ਟਾਈਮ ਲੰਘ ਗਿਆ, ਹੁਣ ਤੁਸੀਂ ਕਿਸੇ ਹੋਰ ਦੇ ਮਗਰ ਲੱਗ ਕੇ ਉਸ ਚੀਜ਼ ਨੂੰ ਬਰਾਬਰ ਦੁਬਾਰਾ ਫਿਰ ਕੰਟੀਨਿਊ ਕਰਨਾ ਚਾਹੁੰਦੇ ਆ, ਕਦੀ ਜ਼ਿੰਦਗੀ 'ਚ ਨਹੀਂ ਕਰ ਪਾਓਗੇ। ਉਲਟੇ ਫਸੋਗੇ ਜਿੱਦਾਂ ਫਸਣ ਡਏ। ਸ਼ਦਾਈ ਹੋ ਕੇ ਤੁਰੇ ਫਿਰੋ, ਕੰਮ ਤੁਹਾਡੇ ਨਹੀਂ ਬਣਦੇ, ਫਾਇਦਾ ਕੀ ਹੋਇਆ?
ਹਾਂਜੀ, ਬੜਾ ਸੋਹਣਾ ਸੀਗਾ, ਮੈਂ ਬਾਹਰ ਟਰਾਲਾ
ਜਾਓ, ਸਿਮਰਨ ਭਜਨ ਕਰਿਆ ਕਰੋ ਯਾਰ, ਆਪਣੇ ਰੱਬ ਰੱਬ ਕਰਿਆ ਕਰੋ। ਕਿਹ ਚ ਹਿੰਦੂ ਧਰਮ ਚੋਂ ਰਾਮ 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 ਕਰਿਆ ਕਰੋ।